ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਮੈਂ ਚਲੋ ਅੱਜ ਤੁਹਾਨੂੰ ਇੱਕ ਹੋਰ ਵੈਰਾਈਟੀ ਵਿਖਾ ਦਈਏ। ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਜੀ ਇਡਲੀ ਕੁੱਕਰ, ਪ੍ਰਭਾ ਕੰਪਨੀ ਦਾ ਇਡਲੀ ਕੁੱਕਰ। ਸਾਰਾ ਸਟੀਲ ਦੀ ਬਾਡੀ 'ਚ, ਸਟੇਨਲੈਸ ਸਟੀਲ ਹੈ, ਵਧੀਆ ਕੁਆਲਿਟੀ ਪ੍ਰਭਾ ਕੰਪਨੀ ਦਾ। ਪ੍ਰਭਾ ਕੰਪਨੀ ਦਾ। ਯਾਨੀ ਕਿ ਛੇ ਪਲੇਟਾਂ ਵਾਲਾ ਆ ਜਾਂਦਾ। ਛੇ ਜਿਹੜੀਆਂ ਪਲੇਟਾਂ ਦੇ ਵਿੱਚ ਆਉਣੀਆਂ ਇਸ ਤਰ੍ਹਾਂ। ਹਾਂਜੀ, ਛੇ ਪਲੇਟਾਂ ਵਾਲਾ ਆ ਜਾਂਦਾ। ਇੱਕ ਦੇ ਵਿੱਚ ਯਾਨੀ ਕਿ ਚਾਰ ਇਡਲੀਆਂ ਲੱਗਦੀਆਂ, 6 ਚੌਕੋ 24, 24 ਇਡਲੀਆਂ ਯਾਨੀ ਕਿ ਤੁਸੀਂ ਤਿਆਰ ਕਰ ਸਕਦੇ ਜੀ। ਇਡਲੀ ਕੁੱਕਰ ਪ੍ਰਭਾ ਕੰਪਨੀ ਦਾ, ਸਾਰਾ ਸਟੇਨਲੈਸ ਸਟੀਲ ਦੇ ਵਿੱਚ ਹੈ, ਵਧੀਆ ਕੁਆਲਿਟੀ ਹੈ, ਹੈਵੀ ਬੇਸ ਹੈ, ਤੇ ਇਹ ਨਹੀਂ ਵੀ ਹੈਵੀ ਬੇਸ ਦੇ ਵਿੱਚ ਹੈ। ਇਸ ਤਰ੍ਹਾਂ ਆਹ ਵਿਸਲ ਲੱਗੀ ਉੱਪਰ, ਜਦੋਂ ਗੈਸ ਤੇ ਆਪਾਂ ਯੂਜ਼ ਕਰਨਾ, ਜਦੋਂ ਤਿਆਰ ਹੋ ਜਾਂਦੀ ਇਹਨੇ ਵਿਸਲ ਮਾਰ ਦੇਣੀ। ਜਿੱਦਾਂ ਦੂਸਰੇ ਕੁੱਕਰ ਤੇ ਵਿਸਲ ਦਿੰਦੇ ਨਾ, ਚਾਵਲ ਬਣ ਗਏ ਜਾਂ ਕੁਛ ਬਣ ਗਏ, ਇਸੇ ਤਰ੍ਹਾਂ ਇਹਨੇ ਵਿਸਲ ਜਿਹੜੀ ਦੇ ਦੇਣੀ ਹੈ। ਸਟੇਨਲੈਸ ਸਟੀਲ ਹੈ, ਵਧੀਆ ਚੀਜ਼ ਹੈ। ਇੰਡਕਸ਼ਨ ਤੇ ਵੀ ਚੱਲੇਗਾ, ਗੈਸ ਤੇ ਵੀ ਚੱਲੇਗਾ, ਵਧੀਆ ਕੁਆਲਿਟੀ। ਇੱਕ ਇਹ ਚੀਜ਼ ਹੋ ਗਈ। ਇੱਕ ਹੋ ਗਿਆ ਜੀ ਆਪਣੇ ਕੋਲ ਐਗ ਬੋਇਲਰ ਆਇਆ। ਐਗ ਬੋਇਲਰ, ਇਹ ਇਲੈਕਟ੍ਰੋਨਿਕ ਆਈਟਮ ਆ ਜਾਂਦੀ ਹੈ। ਉਹ ਗੈਸ ਤੇ ਚੱਲਣ ਵਾਲੀ ਆਈਟਮ ਹੁੰਦੀ ਹੈ, ਇਹ ਇਲੈਕਟ੍ਰੋਨਿਕ ਆਈਟਮ ਆ ਜਾਂਦੀ ਹੈ। ਇਹਦੇ ਨਾਲ ਆਹ ਚੀਜ਼ ਲੱਗੀ, ਯਾਨੀ ਕਿ ਸੱਤ ਆਂਡੇ, ਯਾਨੀ ਕਿ ਜਿਹੜੇ 5 ਮਿੰਟ ਸਿਰਫ ਲੱਗਦੇ ਨੇ, ਸੱਤ ਆਂਡੇ ਯਾਨੀ ਕਿ ਆਪਣਾ ਤੁਸੀਂ ਕਰ ਸਕਦੇ ਜੀ। ਹਾਫ ਬੋਇਲ ਕਰਨੇ, ਹਾਫ ਬੋਇਲ ਕਰ ਲਓ, ਜੇ ਫੁੱਲ ਬੋਇਲ ਕਰਨੇ, ਫੁੱਲ ਕਰ ਸਕਦੇ ਜੀ। ਆਹ ਕੱਪ ਦਿੱਤਾ ਗਿਆ ਇਹਦੇ ਨਾਲ ਪਾਣੀ ਪਾਉਣ ਨੂੰ। ਐਗ ਪੋਚਰ ਆ ਜਾਂਦਾ, ਆਹ ਸਵਿਚ ਲੱਗਾ ਇਹਦਾ, ਠੀਕ ਹੈ ਜੀ। ਇਹ ਪਲਾਸਟਿਕ ਦੀ ਬਾਡੀ 'ਚ ਆ ਜਾਂਦਾ। ਇਡਲੀ ਕੁੱਕਰ ਆ ਜਾਂਦਾ ਸਟੀਲ ਦੀ ਬਾਡੀ 'ਚ, ਠੀਕ ਹੈ ਜੀ, ਤੇ ਇਹ ਪਲਾਸਟਿਕ ਦੀ ਬਾਡੀ 'ਚ ਆ ਜਾਂਦਾ ਐਗ ਪੋਚਰ। ਐਗ ਬੋਇਲਰ ਕਹਿ ਲਓ, ਐਗ ਪੋਚਰ ਕਹਿ ਲਓ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਠੀਕ ਹੈ ਜੀ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਰਿਆਂ ਨੂੰ ਰਾਮ ਰਾਮ ਤੇ ਸਤਿ ਸ੍ਰੀ ਅਕਾਲ ਜੀ। ਫਿਰ ਮਿਲਦੇ ਕਿਸੇ ਨਵੀਂ ਵੀਡੀਓ 'ਚ। ਠੀਕ ਹੈ ਜੀ।